ਆਸਾ ਮਹੱਲਾ ਪੰਜਵਾ। ਕੋਟ ਜਨਮ ਤੇ ਰਹੇ ਪਵਾਰੇ,
ਇੱਕ ਜਨਮ ਦੇ ਕੀ ਕਰੋੜਾਂ ਜਨਮਾਂ ਦੇ ਜਿਹੜੇ ਕੁਹਾਸਨੀਆਂ ਸੀ ਨਾ, ਜੂਨਾਂ ਦੀਆਂ ਭਾਉਣਾ ਭਰਦੇ ਫਿਰਦੇ ਸੀ, ਭਰਮ ਦੇ ਕਰਕੇ ਚੱਕਰ ਲੱਗੇ ਹੋਏ ਸੀ ਜੂਨਾਂ ਦੇ ਵਿੱਚ 84 ਲੱਖ ਜੂਨ ਦੇ, ਉਹ ਕਰੋੜਾਂ ਜਨਮਾਂ ਦੀਆਂ ਭਾਸਨੀਆਂ ਜਿਹੜੇ ਭਾਉਣਾ ਸੀ ਜੂਨਾਂ 'ਚੋਂ ਰਹਿ ਚੁੱਕੇ, ਮਿਟ ਗਏ।
ਦੁਲੱਭ ਦੇਹ ਜੀਤੀ ਨਹੀਂ ਹਾਰੇ,
ਧੰਨ ਗੁਰਮੁਖ ਦੁਰਲੱਭ ਕਸਮ ਦੇ ਪ੍ਰਾਪਤ ਹੋਏ ਸੀ 84 ਲੱਖ ਜੂਨ ਤੋਂ ਬਾਅਦ, ਇਹ ਜਿੱਤ ਲਈ ਉਹਨਾਂ ਨੂੰ ਇਸ ਵਿੱਚ ਹਾਰ ਕੇ ਨਿਗੇ ਕਾਮ ਕ੍ਰੋਧ ਦੀ ਕੁਸੰਗਤ ਕਰਕੇ।
ਕਿਲਵਿਖ ਬਿਨਾਸੇ ਦੁਖ ਦਰਦ ਦੂਰ।
ਉਹਨਾਂ ਦੇ ਕੁੱਲ ਵਿੱਚ ਚਾਰ ਪ੍ਰਕਾਰ ਦੇ ਪਾਪ ਨਾਸ਼ ਹੋ ਗਏ, ਜੰਮਣ ਮਰਨ ਦਾ ਦੁੱਖ ਮਿਟ ਗਿਆ, ਦਰਦ ਵਿਦਿਆ ਦੀਆਂ ਪੀੜਾਂ ਵੀ ਦੂਰ ਹੋ ਗਈਆਂ।
ਭਏ ਪੁਨੀਤ ਸੰਤਨ ਕੀ ਧੂਰ।
ਸੰਤਾਂ ਭਗਤਾਂ ਦੀ ਚਰਨਾਂ ਦੀ ਧੂੜ ਸਰਧਾ ਕਰਕੇ ਪਵਿੱਤਰ ਹੋ ਗਏ।
ਰਹਾਉ ਪ੍ਰਭ ਕੇ ਸੰਤ ਉਧਾਰਨ ਜੋਗ,
ਵਾਹਿਗੁਰੂ ਦੇ ਪਿਆਰੇ ਸੰਤ ਭਗਤ ਸੰਸਾਰ ਤੋਂ ਉਧਾਰ ਕਰਨ ਦੇ ਲਾਇਕ ਹਨ।
ਤਿਸ ਭੇਟੇ ਜਿਸ ਧੁਰ ਸੰਜੋਗ।
ਜਿਨ੍ਹਾਂ ਦੇ ਘਰੋਂ ਪੂਰਬਲੇ ਪੁੰਨਾਂ ਦੇ ਨਿਸ਼ਕਾਮ ਕਰਮਾਂ ਦੇ ਸੰਜੋਗ ਪਰਮੇਸ਼ਰ ਲਿਖੇ ਹੈ, ਉਹਨਾਂ ਨੂੰ ਗੁਰਮੁਖ ਪਿਆਰੇ ਮਿਲੇ ਹਨ।
ਮਨ ਆਨੰਦ ਮੰਤਰ ਗੁਰ ਦੀਆ,
ਮਨ ਤੇ ਆਨੰਦ ਸਰੂਪ ਪ੍ਰਗਟ ਹੋ ਗਿਆ, ਗੁਰਮੰਤਰ ਦੇਣਾ ਕੀਤਾ ਗੁਰਾਂ ਨੇ।
ਕ੍ਰਿਸ਼ਨ ਬੁਝੀ ਮਨ ਨਿਹਚਲ ਥੀਆ,
ਕ੍ਰਿਸ਼ਨ ਸਾਰੀ ਜਿਹੜੀ ਸੀ ਰਸਾਂ ਕਸਾਂ ਦੀ, ਜੋ ਬ੍ਰਹਮ ਲੋਕ ਤੱਕ ਭੋਗਾਂ ਨੂੰ ਭੋਗ ਕੇ ਵੀ ਤ੍ਰਿਪਤ ਨਹੀਂ ਸੀ ਹੁੰਦੀ, ਮਨ ਅਚਲ ਹੋ ਗਿਆ, ਮਨ ਤ੍ਰਿਸ਼ਨਾ ਸਾਰੀ ਬੁਝ ਗਈ।
ਮਨ ਨਿਹਚਲ ਥੀਆ। ਨਾਮ ਪਦਾਰਥ ਨੌ ਨਿਧ ਸਿੱਧ,
ਉਹ ਪਰਮੇਸ਼ਰ ਦਾ ਨਾਮ ਹੀ ਸਾਰੇ ਪਦਾਰਥ ਧਰਮ ਅਰਥ ਕਾਮ ਮੋਖ, ਨੌ ਨਿਧੀਆਂ 18 ਸਿੱਧੀਆਂ ਵੀ ਨਾਮ ਹੈ ਪਰਮੇਸ਼ਰ ਦਾ।
ਨਾਨਕ ਗੁਰ ਤੇ ਪਾਈ ਬੁੱਧ।
ਇਹ ਅਸੀਂ ਗੁਰੂ ਸਾਹਿਬ ਤੋਂ, ਗੁਰੂ ਨਾਨਕ ਸਾਹਿਬ ਤੋਂ ਬੁੱਧ ਅਕਲ ਪਾਈ ਹੈ ਕਿ ਸਭ ਕੁਝ ਨਾਮ ਹੀ ਹੈ, ਨਾਮ ਦੀਆਂ ਦਾਸੀਆਂ ਹਨ।
ਆਸਾ ਮਹੱਲਾ ਪੰਜਵਾ। ਮਿਟੀ ਪਿਆਸ ਅਗਿਆਨ ਅੰਧੇਰੇ,
ਜਿਹੜੀ ਪਿਆਸ ਸੀ ਤ੍ਰਿਸ਼ਨਾ ਦੀ ਤੇ ਮਿਟ ਗਈ, ਅਗਿਆਨ ਦੇ ਹਨੇਰੇ ਦੀ ਨਿਵਰਤੀ ਹੋ ਗਈ।
ਸਾਧ ਸੇਵਾ ਅਗ ਕਟੇ ਘਨੇਰੇ।
ਸਾਧ ਸੰਗਤ ਦੀ ਸੇਵਾ ਕਰਕੇ ਘਣਿਆਂ ਦੇ ਪਾਪ ਕੱਟੇ ਗਏ, ਬਹੁਤਿਆਂ ਦੇ ਪਾਪ ਮਿਟ ਗਏ, ਘਨੇਰੇ ਬਹੁਤੇ ਜਿਹੜੇ ਪਾਪ ਸੀ ਉਹ ਵੀ ਕੱਟੇ ਗਏ।
ਸੂਖ ਸਹਿਜ ਆਨੰਦ ਘਨ,
ਸੁਖ ਸੇ ਚਿੱਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦਾ ਸਾਨੂੰ ਘਣਾ ਆਨੰਦ ਪ੍ਰਾਪਤ ਹੋਇਆ ਹੈ।
ਗੁਰ ਸੇਵਾ ਤੇ ਭਏ ਮਨ ਨਿਰਮਲ।
ਸਤਿਗੁਰਾਂ ਦੀ ਸੇਵਾ ਕਰਕੇ ਮਨ ਸ਼ੁੱਧ ਹੋ ਗਏ ਹਨ।
ਹਰ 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 ਨਾਮ ਸੁਨਾ।
ਹਰ ਹਰ ਪਰਮੇਸ਼ਰ ਦਾ ਨਾਮ ਸਭ ਦਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਹੈ।
ਰਹਾਉ ਬਿਨ ਸੋ ਮਨ ਕਾ ਮੂਰਖ ਢੀਠਾ,
ਜਿਹੜਾ ਮਨ ਦਾ ਮੂਰਖਤਾਈ ਵਾਲਾ ਢੀਠ ਕਠੋਰ ਸੁਭਾਅ ਸੀ, ਨਿਠਰਪੁਣਾ ਸੀ, ਇਹ ਨਾਸ਼ ਹੋ ਗਿਆ ਹੈ।
ਪ੍ਰਭ ਕਾ ਭਾਣਾ ਲਾਗਾ ਮੀਠਾ।
ਵਾਹਿਗੁਰੂ ਦਾ ਭਾਣਾ ਮਿੱਠਾ ਪਿਆਰਾ ਲੱਗਣ ਲੱਗ ਗਿਆ
ਗੁਰ ਪੂਰੇ ਕੇ ਚਰਨ ਗਏ,
ਸਤਿਗੁਰੂ ਪੂਰਿਆਂ ਦੇ ਪਵਿੱਤਰ ਚਰਨ ਕਮਲਾਂ ਨੂੰ ਗ੍ਰਹਿਣ ਕੀਤਾ ਹੈ, ਪਕੜੇ ਹੈ।
ਕੋਟ ਜਨਮ ਕੇ ਪਾਪ ਲਹੇ।
ਇਸ ਪ੍ਰਕਾਰ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਚਿੰਬੜੇ ਹੋਏ ਸੀ ਸਭ ਲਹਿ ਗਏ, ਮਿਟ ਗਏ ਹਨ।
ਰਤਨ ਜਨਮ ਇਹ ਸਫਲ ਭਇਆ,
ਰਤਨ ਵਰਗਾ ਅਮੋਲਕ ਜਨਮ ਸੀ, ਇਹ ਸਫਲਾ ਹੋ ਗਿਆ ਹੈ।
ਕਹੋ ਨਾਨਕ ਪ੍ਰਭ ਕਰੀ ਮਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਨੇ ਮਾਇਆ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਆਸਾ ਮਹੱਲਾ ਪੰਜਵਾ। ਸਤਿਗੁਰ ਆਪਣਾ ਸਦ ਸਦਾ ਸੁਮਾਰੇ,
ਆਪਣੇ ਤਾਂ ਭਾਈ ਸਤਿਗੁਰੂ ਆ, ਹੋਰ ਕੋਈ ਨਹੀਂ ਆਪਣਾ ਦੁਨੀਆ 'ਤੇ। ਸਦਾ ਸਦਾ ਸਤਿਗੁਰੂ ਨਾਨਕ ਦੇਵ ਨੂੰ ਸਵਾਰੇ ਯਾਦ ਕਰੀਏ।
ਗੁਰ ਕੇ ਚਰਨ ਕੇਸ ਸੰਗ ਝਾਰੇ।
ਸਤਿਗੁਰਾਂ ਦੇ ਚਰਨਾਂ ਨੂੰ ਆਪਦੇ ਕੇਸਾਂ ਨਾਲ ਝਾੜੀਏ, ਇੰਨਾ ਪਿਆਰ ਹੈ ਸਾਡਾ। ਕੇਸਾਂ ਕਾ ਕਰ ਚਬਤ ਲਾਵਾਂ ਚਰਨ ਧੂੜ ਮੁਖ ਲਾਈ, ਨਿਸ਼ਕਾਮ ਕਰਮਾਂ ਰੂਪੀ ਕੇਸਾਂ ਦੇ ਨਾਲ, ਜੋ ਭਾਵਨਾ ਨਾਲ ਸਰਧਾ ਦੇ ਨਾਲ ਮਹਾਰਾਜ ਦੇ ਚਰਨਾਂ ਕੋਲ ਧਾਰਨਾ ਕਰੀਏ।
ਜਾਗ ਰੇ ਮਨ ਜਾਗਣ ਹਾਰੇ,
ਹੇ ਮੇਰੇ ਮਨ ਜਾਗਣ ਵਾਲਾ ਤੂੰ, ਹੋਰ ਜੂਨਾਂ ਤਾਂ ਕੀ ਜਾਗਣਾ, ਕਿਸੇ ਨੂੰ ਪਸ਼ੂਆਂ ਨੂੰ ਕੀ ਜਾਗਣਾ, ਤੂੰ ਹੀ ਜਾਗਣ ਵਾਲਾ ਮਨੁੱਖਾਂ ਦੇ ਨੂੰ ਪਾ ਕੇ ਤੂੰ ਗਿਆਨ ਵਾਸਤੇ ਜਾਗਣਾ ਕਰ, ਜਗਾਉਣ ਵਾਲੇ ਸਤਿਗੁਰਾਂ ਦੇ ਨਾਲ ਮਿਲ ਕੇ
ਬਿਨ ਹਰ ਅਵਰ ਨਾ ਆਵਸ ਕੰਮ।
ਉਹ ਜਾ ਕੇ ਸਮਝ ਲੈ, ਬਿਨਾਂ ਪਰਮੇਸ਼ਰ ਤੋਂ ਹੋਰ ਕੋਈ ਕੰਮ ਤੇਰੇ ਨਹੀਂ ਆਵੇਗੀ ਚੀਜ਼।
ਝੂਠਾ ਮੋਹ ਮਿਥਿਆ ਪਸਾਰੇ।
ਐਵੇਂ ਝੂਠਾ ਹੀ ਹੈ ਮੋਹ ਮਿੱਥਿਆ, ਜਿਹੜਾ ਅੜਹੋਇਆ ਪਸਾਰਾ ਪ੍ਰਤੀਤ ਹੁੰਦਾ, ਇਹਦਾ ਜਿਹੜਾ ਮੋਹ ਹੈ ਇਹ ਵੀ ਤੈਨੂੰ ਝੂਠਾ ਹੀ ਚਿੰਬੜਿਆ ਹੋਇਆ ਹੈ।
ਰਹਾਉ ਗੁਰ ਕੀ ਬਾਣੀ ਸੋ ਰੰਗ ਲਾਏ,
ਤੈਨੂੰ ਚਾਹੀਦਾ ਸਤਿਗੁਰੂ ਸਾਹਿਬ ਦੀ ਬਾਣੀ ਨਾਲ ਪ੍ਰੇਮ ਲਾਉਣਾ ਕਰ।
ਗੁਰ ਕਿਰਪਾਲ ਹੋਏ ਦੁਖ ਜਾਏ।
ਜਦੋਂ ਬਾਣੀ ਨਾਲ ਪ੍ਰੇਮ ਲਾਵੇਂਗਾ ਸਤਿਗੁਰੂ ਸਾਹਿਬ ਜੀ ਕਿਰਪਾਲੂ ਹੋਣਗੇ, ਤੇਰਾ ਜੰਮਣ ਮਰਨ ਦਾ ਦੁੱਖ ਸਾਰਾ ਚਲਿਆ ਜਾਵੇਗਾ।
ਗੁਰ ਬਿਨ ਦੂਜਾ ਨਾਹੀ ਥਾਉ,
ਸਤਿਗੁਰੂ ਸਾਹਿਬ ਤੋਂ ਬਗੈਰ ਦੂਜਾ ਲੋਕ ਪਰਲੋਕ ਥਾਂ ਨਹੀਂ ਹੈ ਕੋਈ।
ਗੁਰ ਦਾਤਾ ਗੁਰ ਦੇਵਾ ਨਾਉ।
ਸਤਿਗੁਰੂ ਸਾਹਿਬ ਜੀ ਕੇਵਲ ਦਾਤੇ ਹੈ, ਗੁਰੂ ਮਹਾਰਾਜ ਸਾਹਿਬ ਜੀ ਅੰਮ੍ਰਿਤ ਨਾਮ ਨੂੰ ਦੇਣ ਵਾਲੇ ਹਨ।
ਗੁਰ ਪਾਰ ਬ੍ਰਹਮ ਪਰਮੇਸ਼ਰ ਆਪ,
ਸਤਿਗੁਰੂ ਨਾਨਕ ਦੇਵ ਤਾਂ ਪਾਰਬ੍ਰਹਮ ਪਰਮੇਸ਼ਰ ਹੈ, ਆਪ ਗੁਰੂ ਨਾਨਕ ਰੂਪ ਪਾਰਬ੍ਰਹਮ ਪਰਮੇਸ਼ਰ।
ਆਠ ਪਹਿਰ ਨਾਨਕ ਗੁਰ ਜਾਪ।
ਅੱਠੇ ਪਹਿਰ ਸਤਿਗੁਰੂ ਨਾਨਕ ਦੇਵ ਦਾ ਜਾਪ ਕਰ ਹੈ ਮੇਰੇ ਪਿਆਰੇ ਮਨ।
ਆਸਾ ਮਹੱਲਾ ਪੰਜਵਾ। ਆਪੇ ਪੇਟ ਵਿਸਥਾਰੀ ਸਾਖ,
ਆਪ ਹੀ ਅਗਿਆਨ ਰੂਪੀ ਮੁੱਢ ਹੈ ਤੇ ਆਪ ਹੀ ਪੇਦ ਮੂਲ ਰੂਪ ਕਾਰਨ ਰੂਪ ਬ੍ਰਹਮ ਹੈ, ਸਾਰੇ ਚ ਮਾਇਆ ਸਬਲ, ਤੇ ਆਪ ਹੀ ਵਿਸਤਾਰੀ ਸਾਲ ਤਿੰਨਾਂ ਗੁਣਾਂ ਦੀਆਂ ਗਾਣੀਆਂ ਵੀ ਆਪ ਹੀ ਫੈਲਾਉਣਾ ਕੀਤੀਆਂ ਹੈ। ਆਪੇ ਪੇਦਾ ਮੁੱਢ ਰੂਪ ਹੈ ਪਰਮੇਸ਼ਰ, ਆਪ ਹੀ ਇਸੇ ਪ੍ਰਕਾਰ ਪੇਦ ਮੁੱਢ ਰੂਪ ਹੈ ਤੇ ਆਪ ਹੀ ਤਿੰਨਾਂ ਗੁਣਾਂ ਦੀਆਂ ਸਾਖਾਂ ਫੈਲਾਉਣੀਆਂ ਕੀਤੀਆਂ ਹਨ।
ਆਪਣੀ ਖੇਤੀ ਆਪੇ ਰਾਖ।
ਆਪ ਹੀ ਮਾਇਆ ਸਬਲ ਹੋ ਕੇ ਪੇਦ ਮੁੱਢ ਰੂਪ ਹੈ, ਪੇਦਾ ਰੂਪ ਹੈ, ਬਿਰਛ ਰੂਪ ਹੈ, ਮੂਲ ਰੂਪ ਹੈ। ਆਪ ਹੀ ਤਿੰਨਾਂ ਗੁਣਾਂ ਦੀਆਂ ਸਾਖਾਂ ਫੈਲਾਉਣੀਆਂ ਕੀਤੀਆਂ। ਆਪ ਹੀ ਪੇਦ ਅਗਿਆਨ ਦੇ ਪੇਦੇ ਦੇ ਅੰਦਰ ਇਹ ਵਾਸਨਾ ਰੂਪੀ ਸਾਖਾਂ ਵਿਸਤਾਰਨੀਆਂ ਕੀਤੀਆਂ ਹਨ। ਆਪੇ ਪੇਦ ਵਿਸਤਾਰੀ ਆਪ ਹੀ ਪਰਮੇਸ਼ਰ ਜੋ ਪੇਦ ਮੁੱਢ ਰੂਪ ਗੁਰੂ ਸਰੂਪ ਆਪ ਹੈ। ਆਪ ਹੀ ਕਰੁਣਾ ਮੈਤਰੀ ਮੁਦਿਤਾ ਉਪੇਖਿਆ ਦੀਆਂ ਸਿੱਖਾਂ ਦੇ ਅੰਦਰ ਇਹ ਸਾਖਾਂ ਫੈਲਾਉਣਾ ਕੀਤੀਆਂ ਹਨ।
ਆਪਣੀ ਖੇਤੀ ਆਪੇ ਰਾਖ।
ਆਪ ਹੀ ਸਭ ਗੁਣਾਂ ਦੀ ਖੇਤੀ ਬੀਜਣ ਵਾਲਾ ਕਿਸਾਨ ਆਪ ਹੀ ਰੱਖਿਆ ਕਰਨ ਵਾਲਾ ਹੈ। ਕਾਮ ਕ੍ਰੋਧ ਆਦਿਕ ਪੰਛੀ ਮਿਰਗਾਂ ਆਦਿਕਾਂ ਤੋਂ
ਜਤ ਕਤ ਪੇਖੋ ਏਕੈ ਓਹੀ।
ਇਹ ਸੰਸਾਰ ਇਹੋ ਜਿਹੀ ਖੇਤੀ ਹੈ, ਆਪ ਹੀ ਰੱਖਿਆ ਕਰਨ ਵਾਲਾ ਹੈ।
ਜਤ ਕਤ ਪੇਖੋ ਏਕੈ ਓਹੀ।
ਜਿੱਥੇ ਕਿੱਥੇ ਵੇਖਦੇ ਕੋਈ ਪਰਮੇਸ਼ਰ ਉਹੀ ਹੈ ਆਪ ਹੀ।
ਘਟ ਘਟ ਅੰਤਰ ਆਪੇ ਸੋਈ।
ਚਾਰ ਖਾਣੀਆਂ ਦੇ ਘਟਾਂ ਦੇ ਅੰਦਰ ਜਿਹੜੇ ਸਿੱਖ ਦੀ ਖਾਣੀ ਦੇ ਅੰਦਰ ਵੀ ਘਟ ਘਟ
ਘਟ ਘਟ ਅੰਤਰ ਆਪੇ ਸੋਈ।
ਸੋਈ ਪਰਮੇਸ਼ਰ ਆਪਣਾ ਆਪ ਰੂਪ ਹੈ।
ਰਹਾਉ। ਆਪੇ ਸੂਰ ਕਿਰਨ ਵਿਸਥਾਰ।
ਆਪ ਹੀ ਸੂਰਜ ਪੈਦਾ ਕੀਤਾ, ਆਪ ਹੀ ਸੂਰਜ ਦੀਆਂ ਕਿਰਨਾਂ ਦਾ ਵਿਸਤਾਰ ਫੈਲਾਉਣਾ ਕੀਤਾ ਹੈ।
ਸੋਈ ਗੁਪਤ ਸੋਈ ਆਕਾਰ।
ਆਪੇ ਗੁਰੂ ਸਾਹਿਬ ਸੂਰਜ ਰੂਪ ਹੈ, ਆਪ ਹੀ ਗੁਰੂ ਸਾਹਿਬ ਦੇ ਉਪਦੇਸ਼ ਰੂਪੀ ਕਿਰਨਾਂ ਦਾ ਵਿਸਤਾਰ ਕੀਤਾ ਹੈ। ਆਪੇ ਸੂਰਜ ਗਿਆਨ ਰੂਪੀ ਸੂਰਜ ਰੂਪ ਹੈ। ਆਪ ਹੀ ਗਿਆਨ ਦੀਆਂ ਜਿਹੜੀਆਂ ਭੂਮਿਕਾ ਹਨ, ਜਿਹੜੀਆਂ ਸ਼ੁਭ ਇੱਛਾ ਸ਼ੁਭ ਚਾਰਨਾ ਆਦਿਕ ਇਹਨਾਂ ਕਿਰਨਾਂ ਦਾ ਵਿਸਤਾਰ ਕੀਤਾ ਹੈ।
ਸੋਈ ਗੁਪਤ ਸੋਈ ਆਕਾਰ।
ਸੋਈ ਗੁਪਤ ਨਿਰਗੁਣ ਰੂਪ ਵੀ ਆਪ ਹੀ ਹੈ, ਸੋਈ ਆਕਾਰ ਸਰਗੁਣ ਰੂਪ ਵੀ ਆਪ ਹੈ, ਸੋਈ ਗੁਪਤ ਈਸ਼ਰ ਰੂਪ ਆਪ ਹੈ, ਆਪ ਹੀ ਸੋਈ ਆਕਾਰ ਜੀਵ ਰੂਪ ਹੈ।
ਸਰਗੁਣ ਨਿਰਗੁਣ ਥਾਪੈ ਨਾਉ।
ਇਹ ਸਰਗੁਣ ਤੇ ਨਿਰਗੁਣ ਜਿਹੜੇ ਹਨ, ਇਹ ਦੋਵੇਂ ਨਾਮ ਦੇ ਜਿਹੜੇ ਖਾਤੇ ਲਾਏ ਹਨ।
ਦੋ ਮਿਲ ਏਕੈ ਕੀਨੇ ਥਾਉ।
ਚਾਹੇ ਕਿਸੇ ਨੇ ਸਰਗੁਣ ਦਾ ਨਾਮ ਜਪਿਆ ਉਹਦਾ ਵੀ ਏਕਤਾ 'ਚ ਥਾਂ ਹੋ ਗਿਆ, ਚਾਹੇ ਨਿਰਗੁਣ ਦਾ ਨਾਮ ਜਪਿਆ ਉਹਨਾਂ ਦਾ ਵੀ ਏਕਤਾ 'ਚ ਥਾਂ ਹੋ ਗਿਆ। ਦੋਹਾਂ ਨੇ ਨਿਰਗੁਣ ਸਰਗੁਣ ਦੇ ਨਾਮ ਇੱਕੋ ਹੀ ਹਨ। ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਦਾ ਪਰਮੇਸ਼ਰ 'ਚ ਟਿਕਾ ਹੋ ਗਿਆ ਹੈ। ਆਵਾਗਮਨ ਨਹੀਂ ਉਹਨਾਂ ਵਾਸਤੇ ਜੋ ਨਾਮ ਜਪਦੇ ਆ ਸੱਚੇ ਪਾਤਸ਼ਾਹ ਦਾ। ਇਸੇ ਪ੍ਰਕਾਰ
ਨਿਰਗੁਣ ਸਰਗੁਣ ਨਿਰਗੁਣ ਥਾਪੈ ਨਾਉ।
ਸਰਗੁਣ ਜਿਹੜਾ ਈਸ਼ਰ ਹੈ ਤੇ ਨਿਰਗੁਣ ਜਿਹੜਾ ਜੀਵ ਹੈ, ਇੱਕ ਨਾਮ ਮਾਤਰ ਹੀ ਥਾਪੇ ਹੋਏ ਹਨ ਦੁਨੀਆਂ ਦੇ।
ਦੋ ਮਿਲ ਏਕੈ ਕੀਨੇ ਥਾਉ।
ਇਹ ਜੀਵ ਦੇ ਖੜ ਵਿਕਾਰ ਤਿਆਗ ਕਰਕੇ ਈਸ਼ਰ ਦੇ ਛੇ ਗੁਣ ਛੱਡ ਕਰਕੇ ਦੋਹਾਂ ਦਾ ਜਿਹੜਾ ਸੱਚ ਆਨੰਦ ਰੂਪ ਹੈ ਉਹ ਇੱਕੋ ਹੀ ਹੈ, ਉਸ ਵਿੱਚ ਥਾਂ ਇੱਕ ਦੀ ਕੀਤੀ ਹੈ। ਇਸ ਪ੍ਰਕਾਰ ਸਰਗੁਣ ਨਿਰਗੁਣ
ਸਰਗੁਣ ਨਿਰਗੁਣ ਥਾਪੈ ਨਾਉ।
ਜਿਨ੍ਹਾਂ ਨੂੰ ਸਰਗੁਣ ਦੇ ਨਾਮ ਵਿੱਚ ਸਥਾਪਨ ਕੀਤਾ ਹੈ, ਅਤੇ ਨਿਰਗੁਣ ਦੇ ਨਾਮ ਵਿੱਚ ਸਾਖੀ ਚੇਤਨ ਦੇ ਨਾਮ 'ਚ ਸਥਿਤ ਕੀਤਾ ਹੈ।
ਦੋ ਮਿਲ ਏਕੈ ਕੀਨੋ ਠਾਉ।
ਉਹ ਦ્વੈਤ ਵੱਲੋਂ ਏਕਤਾ ਵਿੱਚ ਮਿਲ ਗਏ ਹੈ। ਉਹਨਾਂ ਦਾ ਇੱਕ ਸਰੂਪ ਅਦਵੈਤ ਰੂਪ 'ਚ ਥਾਂ ਸਥਿਤੀ ਕਰ ਦਿੱਤੀ ਹੈ। ਰਾਤ ਅਰਥ ਈਸ਼ਵਰ ਦਾ ਵੀ ਤੇ ਜੀਵ ਦਾ ਵੀ ਛੱਡ ਦਿੱਤਾ ਹੈ।
ਕਹੋ ਨਾਨਕ ਏਕੈ
ਸਰਗੁਣ ਨਿਰਗੁਣ,
ਸਰਗੁਣ ਨਿਰਗੁਣ ਥਾਪੈ ਨਾਉ।
ਸਰਗੁਣ ਈਸ਼ਵਰ ਤੇ ਨਿਰਗੁਣ ਜੀਵ, ਇਹ ਇੱਕ ਦੋ ਨਾਮ ਥਾਪੇ ਹੋਏ ਹਨ।
ਦੋ ਮਿਲ ਏਕੈ ਕੀਨੋ ਠਾਉ।
ਨਿਰਗੁਣ ਜਿਹੜਾ ਜੀਵ ਹੈ ਉਹਨਾਂ ਦੇ ਖੱਟ ਵਿਕਾਰ ਮੇਟ ਕਰਕੇ ਤੇ ਸਰਗੁਣ ਜੋ ਈਸ਼ਵਰ ਹੈ ਉਹਦੇ ਖੱਟ ਗੁਣ ਮੇਟ ਕਰਕੇ ਦੋਹਾਂ ਨੂੰ ਆਤਮਾ ਸਰੂਪ ਸੱਚੇ ਆਨੰਦ ਰੂਪ ਹੈ। ਏਕਤਾ ਦੇ ਥਾਂ ਵਿੱਚ ਏਕਤਾ ਕੀਤੀ, ਇਉਂ ਏਕਤਾ ਦਾ ਥਾਂ ਕੀਤਾ ਹੈ।
ਕਹੋ ਨਾਨਕ ਗੁਰ ਭ੍ਰਮ ਭਉ ਖੋਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਨੂੰ ਜਿਹੜਾ ਭਰਮ ਸੀ, ਭੇਦ ਭਰਮ ਆਦਿਕ ਸਤ ਪ੍ਰਕਾਰ ਦਾ ਭੈ ਸੀ, ਉਹ ਖੋਤਾ ਮੇਟ ਦਿੱਤਾ।
ਅਨੰਦ ਰੂਪ ਸਭ ਨੈਣ ਆਲੋਇਆ।
ਆਨੰਦ ਸਰੂਪ ਸਾਰਿਆਂ 'ਚ ਇਹਨਾਂ ਮਨਬੁੱਧ ਰੂਪੀ ਨੇਤਰਾਂ ਨਾਲ, ਵਿਰਾਗ ਵਿਵੇਕ ਰੂਪੀ ਨੇਤਰਾਂ ਨਾਲ ਅਲੋਇਆ ਦੇਖਣਾ ਕੀਤਾ ਹੈ।
ਆਸਾ ਮਹੱਲਾ ਪੰਜਵਾ।
ਅਗਲਾ ਵੀ
ਉਕਤ ਸਿਆਣਪ ਕਿਛੂ ਨਾ ਜਾਣਾ।
ਹੇ ਪਰਮੇਸ਼ਰ, ਉਕਤ ਕਸਮ ਦੀ ਜਿਹੜੀ ਸਿਆਣਪ ਹੈ ਬਾਣੀ ਕਰਕੇ ਅਤੇ ਬੁੱਧੀ ਦੀ ਜਿਹੜੀ ਸਿਆਣਪ ਹੈ, ਅਸੀਂ ਕੁਛ ਵੀ ਨਹੀਂ ਜਾਣਦੇ ਹਾਂ।
ਦਿਨ ਰੈਣ ਤੇਰਾ ਨਾਮ ਬਖਾਨਾ।
ਰਾਤ ਦਿਨ ਇਹ ਪਰਮੇਸ਼ਰ ਤੇਰੇ ਨਾਮ ਦਾ ਹੀ ਕਥਨ ਕਰਦੇ ਹਾਂ।
ਮੈਂ ਨਿਰਗੁਣ ਗੁਣ ਨਾਹੀ ਕੋਇ।
ਮੈਂ ਸੱਚੇ ਪਾਤਸ਼ਾਹ ਗੁਣਾਂ ਤੋਂ ਰਹਿਤ ਹਾਂ, ਮੇਰੇ ਚ ਆਪ ਦੀ ਪ੍ਰਾਪਤੀ ਵਾਲਾ ਗਿਆਨ ਆਦਿ ਗੁਣ ਕੋਈ ਨਹੀਂ ਹੈ।
ਕਰਨ ਕਰਾਵਨ ਹਾਰ ਪ੍ਰਭ ਸੋਏ।
ਸਾਰੇ ਜਗਤ ਨੂੰ ਕਰਨ ਵਾਲਾ, ਪ੍ਰੇਰ ਕੇ ਉਹਨਾਂ ਤੋਂ ਕਰਾਉਣ ਵਾਲਾ ਸੋ ਪ੍ਰਭੂ ਆਪ ਹੀ ਹੈ ਤੂੰ।
ਰਹਾਉ। ਮੂਰਖ ਮੁਗਧ ਅਗਿਆਨ ਅਵਿਚਾਰੀ।
ਹੇ ਮਹਾਰਾਜ, ਮੈਂ ਬਿਹਾਰਾਂ ਕਰਕੇ ਵੀ ਮੂਰਖ ਹਾਂ, ਸ਼ਾਸਤਰ ਗਿਆਨ ਵੱਲੋਂ ਵੀ ਮੁਗਧ ਹਾਂ, ਅਗਿਆਨ ਸੱਚੇ ਪਾਤਸ਼ਾਹ ਮੇਰੇ ਅੰਦਰ ਪਰੋਖ ਗਿਆਨ ਵੱਲੋਂ ਵੀ ਹੈ, ਅਵਿਚਾਰੀ ਅਪਰੋਖ ਗਿਆਨ ਵੱਲੋਂ ਵੀ ਹਾਂ।
ਨਾਮ ਤੇਰੇ ਕੀ ਆਸ ਮਨ ਧਾਰੀ।
ਆਪ ਕੇ ਨਾਮ ਕੀ ਹੀ ਸੱਚੇ ਪਾਤਸ਼ਾਹ ਮੈਂ ਮਨ ਦੇ ਆਸ ਧਾਰਨੀ ਕੀਤੀ ਹੈ।
ਜਪ ਤਪ ਸੰਜਮ ਕਰਮ ਨਾ ਸਾਧਾ।
ਨਾ ਕਿਸੇ ਦੇਵਤੇ ਦੇ ਮੰਤਰ ਦਾ ਜਾਪ, ਨਾ ਕੋਈ ਜਲ ਧਾਰਾ ਆਦਿਕ, ਧੂਣੀਆਂ ਤਾਉਣੀਆਂ ਤੇ ਵਰਤ ਆਦਿਕ ਰੱਖਣ ਵਾਲਾ ਤਪ, ਸੰਜਮ ਇੰਦਰੀਆਂ ਦਾ ਸਾਧਨ ਦਮਨ ਕਰਨ ਵਾਲਾ, ਨਿਤ ਨਿਮਿਤ ਕਰਮ ਆਦਿਕ ਵੀ ਕੋਈ ਸਾਧਨ ਨਹੀਂ ਕੀਤਾ ਹੈ, ਸਾਧਿਆ ਨਹੀਂ।
ਨਾਮ ਪ੍ਰਭੂ ਕਾ ਮਨਹਿ ਆਰਾਧਾ।
ਹੇ ਪਰਮੇਸ਼ਰ, ਆਪ ਦਾ ਨਾਮ ਹੀ ਮਨ ਚ ਅਸੀਂ ਅਰਾਧਨਾ ਕੀਤਾ ਹੈ ਭਾਵਨਾ ਨਾਲ।
ਕਿਛੂ ਨਾ ਜਾਣਾ ਮਤ ਮੇਰੀ ਥੋਰੀ।
ਅਸੀਂ ਮਹਾਰਾਜ ਕੁਝ ਵੀ ਸ਼ਾਸਤਰ ਗਿਆਨ ਆਦਿਕਾਂ ਦਾ ਨਿਰਣਾ, ਨਿਆਂ ਆਦਿਕਾਂ ਦੇ ਜੁਗਤੀ ਪ੍ਰਧਾਨਤਾ ਨੂੰ ਨਹੀਂ ਜਾਣਿਆ ਤੇ ਮੇਰੀ ਮੱਤ ਤੁੱਛ ਹੈ ਮਹਾਰਾਜ, ਥੋੜੀ ਹੈ।
ਮਤ ਮੇਰੀ ਥੋਰੀ। ਬਿਨਵਤ ਨਾਨਕ ਓਟ ਪ੍ਰਭ ਤੋਰੀ।
ਭਾਵੇਂ ਇੰਨੇ ਗੁਣਾਂ ਤੋਂ ਰਹਿਤ ਹਾਂ, ਬੇਨਤੀ ਪੂਰਵਕ ਕਹਿੰਦੇ ਹਾਂ, ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਨ, ਹੇ ਪ੍ਰਭੂ ਅਕਾਲ ਪੁਰਖ, ਤੇਰੀ ਓਟ ਟੇਕ ਹੈ ਸਾਨੂੰ।